ਸ਼੍ਰੀ ਮੁਕਤਸਰ ਸਾਹਿਬ ਵਿਖੇ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਅਤੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਲਈ ਅਤੇ ਟ੍ਰੈਫਿਕ ਨਿਯਮਾਂ ਨੂੰ ਬਹਾਲ ਰੱਖਣ ਦੇ ਲਈ ਪੁਲਿਸ ਵੱਲੋਂ ਕੋਟਕਪੂਰਾ ਚੌਂਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਐਸਪੀ ਕੰਵਰਜੀਤ ਸਿੰਘ ਚਾਹਲ ਅਤੇ ਥਾਣਾ ਸਿਟੀ ਐਸਐਚਓ ਜਸਕਰਨ ਸਿੰਘ ਪੁਲਿਸ ਪਾਰਟੀ ਦੇ ਨਾਲ ਅ, ਇੱਕ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਅਤੇ ਕਾਗਜ਼ ਨਾ ਪੂਰੇ ਹੋਣ ਦੀ ਸੂਰਤ ਵਿੱਚ ਚਲਾਨ ਵੀ ਕੱਟੇ ਗਏ। ਲੋਕਾਂ ਨੂੰ ਕੀਤੀ ਸਹਿਯੋਗ ਦੀ ਅਪੀਲ। ਪੱਤਰਕਾਰਾਂ ਨਾਲ ਗੱਲ ਕਰਦਿਆਂ ਐਸਪੀ ਕੰਵਲਪ੍ਰੀਤ ਸਿੰਘ ਚਾਹਲ ਨੇ ਕੀ ਕਿਹਾ, ਅ, ਕਰਾਉਂਦੇ ਹਾਂ ਤੁਹਾਡੇ ਨਾਲ ਜ਼ੁਬਾਨੀ ਰੂਬਰੂ ਗੱਲਬਾਤ।
ਮੇਨ ਸਾਡਾ ਹੈਗਾ ਜਿਹੜਾ ਮੋਟਿਵ, ਜਿਹੜਾ ਅਹ, ਤੁਹਾਡੇ ਪ੍ਰਤੀ ਮੀਡੀਆ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਲੋਕਾਂ ਨੂੰ, ਮੁਕਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਕਿ ਜਿਹੜਾ ਅਸੀਂ ਇੱਕ ਡਰੱਗ ਦੇ ਖਿਲਾਫ ਮੁਹਿੰਮ ਵਿੱਢੀ ਹੈ, ਉਹ ਸਾਡਾ ਪ੍ਰੋਪਰ ਸਾਥ ਦਿਓ। ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਤਾਂ ਉਹ ਸਾਡੇ ਨਾਲ ਸ਼ੇਅਰ ਕਰੋ। ਪ੍ਰਾਈਵੇਟ ਤੌਰ ਤੇ ਮਿਲਣਾ ਚਾਹੁੰਦੇ, ਪਰਸਨਲ ਤੌਰ ਤੇ ਮਿਲਣਾ ਚਾਹੁੰਦੇ, ਤਾਂ ਸਾਨੂੰ ਮਿਲਣ ਆ ਕੇ ਸਾਡੇ ਕੰਟਰੋਲ ਰੂਮ ਦੇ ਨੰਬਰ ਨੇ, ਉੱਥੇ ਸਾਨੂੰ ਕਾਲ ਕੀਤੀ ਜਾਵੇ। ਤੁਹਾਡਾ ਜਿਹੜਾ ਨਾਮ ਹੈ ਬਿਲਕੁਲ ਇੱਕ ਗੁਪਤ ਰੱਖਿਆ ਜਾਏਗਾ, ਜਿਹਦੇ ਨਾਲ ਆਪਾਂ ਚੰਗਾ ਇੱਕ ਸਮਾਜ ਸਿਰਜ ਸਕੀਏ ਵਧੀਆ ਤਰੀਕੇ ਨਾਲ। ਆਪਾਂ ਜਿੰਨੇ ਵੀ ਡਰੱਗ ਪੈਡਲਰਸ ਨੇ, ਸਮਗਲਰ ਨੇ, ਪੁਲਿਸ ਤੇ ਆਪਣਾ ਕੰਮ ਕਰ ਰਹੀ ਹੈ, ਪਰ ਤੁਹਾਡੀ ਵੀ ਜ਼ਿੰਮੇਵਾਰੀ, ਇੱਕ ਸ਼ਹਿਰ ਨਿਵਾਸੀ ਹੋਣ ਦੇ ਤੁਹਾਡੀ ਜ਼ਿੰਮੇਵਾਰੀ ਬਣਦੀ ਕਿ ਆਪਣੇ ਜੇ ਕੋਈ ਇਨਫੋਰਮੇਸ਼ਨ ਨੇੜੇ ਤੇੜੇ ਕੋਈ ਹੈਗਾ ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।
ਸਰ, ਪਰਚੇ ਕਾਫੀ ਹੋਏ ਆ ਐਨਡੀਪੀਐਸ ਦੇ, ਅੱਗੇ ਵੀ ਕੋਈ ਲਿੰਕ ਟ੍ਰੇਸ ਕਰ ਰਹੇ ਹੋ ਕਿ ਉੱਥੇ ਹੀ ਛੱਡ ਦਿੱਤਾ ਗਿਆ ਕੰਮ?
ਨਹੀਂ, ਬਿਲਕੁਲ, ਦੇਖੋ, ਇਹਦਾ ਫਾਰਵਰਡ ਬੈਕਵਰਡ ਲਿੰਕੇਜ ਤੇ ਹਮੇਸ਼ਾ ਕੰਮ ਹੁੰਦਾ ਹੈ ਤੇ ਅੱਗੇ ਵੀ ਹੋਏਗਾ।
ਅੱਗੇ ਆਵਾਜ਼।